ਬੱਚਿਓ, ਆਓ ਮੇਰੇ ਨਾਲ ਬੈਠੋ। ਅੱਜ ਤੁਹਾਡੀ ਦਾਦੀ ਤੁਹਾਨੂੰ ਸਾਡੇ ਪਿਆਰੇ ਗੁਰੂ ਨਾਨਕ ਦੇਵ ਜੀ ਦੀ ਤੀਜੀ ਉਦਾਸੀ ਦੀ ਪੂਰੀ ਕਹਾਣੀ ਸੁਣਾਵੇਗੀ, ਜਿਵੇਂ ਮੈਂ ਆਪਣੇ ਪੋਤੇ, ਪੋਤੀਆਂ ਨੂੰ ਪਿਆਰ ਨਾਲ ਸੁਣਾਉਂਦੀ ਹਾਂ। ਇਹ ਸਫ਼ਰ, ਜੋ ਪੰਦਰਾਂ ਸੌ ਚੌਦਾਂ ਤੋਂ ਇੱਕ ਹਜ਼ਾਰ ਪੰਜ ਸੌ ਅਠਾਰਾਂ ਈਸਵੀ ਦਰਮਿਆਨ ਹੋਇਆ, ਗੁਰੂ ਜੀ ਦੀਆਂ ਸਭ ਤੋਂ ਔਖੀਆਂ ਯਾਤਰਾਵਾਂ ਵਿੱਚੋਂ ਇੱਕ ਸੀ। ਉਹਨਾਂ ਨੇ ਹਿਮਾਲਿਆ ਦੀਆਂ ਬਰਫੀਲੀਆਂ ਚੋਟੀਆਂ, ਨੇਪਾਲ, ਸਿੱਕਮ, ਤਿੱਬਤ, ਲਦਾਖ ਅਤੇ ਕੁਝ ਕਹਾਣੀਆਂ ਅਨੁਸਾਰ ਤਾਸ਼ਕੰਦ ਵਰਗੇ ਦੂਰ ਦੁਰਾਡੇ ਖੇਤਰਾਂ ਦੀ ਸੈਰ ਕੀਤੀ। ਇਹ ਸਫ਼ਰ ਪੰਜ ਸਾਲ ਚੱਲਿਆ ਅਤੇ ਇਸ ਵਿੱਚ ਅਜਿਹੀਆਂ ਘਟਨਾਵਾਂ ਵਾਪਰੀਆਂ ਜੋ ਅੱਜ ਵੀ ਸਾਡੇ ਦਿਲਾਂ ਵਿੱਚ ਵਸਦੀਆਂ ਹਨ। ਪਰ ਕੁਝ ਕਹਾਣੀਆਂ ਅਜਿਹੀਆਂ ਹਨ ਜੋ ਬਹੁਤ ਘੱਟ ਲੋਕ ਜਾਣਦੇ ਹਨ। ਤਾਂ ਆਓ, ਮੈਂ ਤੁਹਾਨੂੰ ਇਹ ਸਭ ਸੁਣਾਵਾਂ, ਧਿਆਨ ਨਾਲ ਸੁਣੋ। ਤੀਜੀ ਉਦਾਸੀ ਦੀ ਸ਼ੁਰੂਆਤ। ਬੱਚਿਓ, ਜਦੋਂ ਗੁਰੂ ਨਾਨਕ ਜੀ ਨੇ ਪਹਿਲੀ ਅਤੇ ਦੂਜੀ ਉਦਾਸੀ ਪੂਰੀ ਕੀਤੀ, ਤਾਂ ਉਹ ਕੁਝ ਸਮੇਂ ਲਈ ਕਰਤਾਰਪੁਰ ਵਾਪਸ ਆਏ ਸਨ। ਪਰ ਉਹਨਾਂ ਦਾ ਮਨ ਸੰਸਾਰ ਨੂੰ ਸੱਚ ਦਾ ਰਾਹ ਵਿਖਾਉਣ ਲਈ ਬੇਚੈਨ ਸੀ। ਉਹ ਚਾਹੁੰਦੇ ਸਨ ਕਿ ਹਰ ਇਨਸਾਨ ਪਰਮਾਤਮਾ ਦੇ ਨਾਮ ਨਾਲ ਜੁੜੇ, ਜਾਤ ਪਾਤ ਤੋਂ ਮੁਕਤ ਹੋਵੇ ਅਤੇ ਪਿਆਰ ਨਾਲ ਜੀਵੇ। ਪੰਦਰਾਂ ਸੌ ਚੌਦਾਂ ਵਿੱਚ, ਜਦੋਂ ਉਹ ਲਗਭਗ ਪੰਤਾਲੀ ਸਾਲ ਦੇ ਸਨ, ਉਹਨਾਂ ਨੇ ਆਪਣੇ ਪਿਆਰੇ ਸਾਥੀ ਭਾਈ ਮਰਦਾਨਾ ਨੂੰ ਨਾਲ ਲਿਆ ਅਤੇ ਉੱਤਰ ਵੱਲ, ਹਿਮਾਲਿਆ ਦੀਆਂ ਉੱਚੀਆਂ ਪਹਾੜੀਆਂ ਵੱਲ ਰਵਾਨਾ ਹੋ ਗਏ। ਇਹ ਸਫ਼ਰ ਸੌਖਾ ਨਹੀਂ ਸੀ, ਮੇਰੇ ਬੱਚਿਓ। ਉਸ ਸਮੇਂ ਨਾ ਸੜਕਾਂ ਸਨ, ਨਾ ਹੀ ਕੋਈ ਆਰਾਮਦਾਇਕ ਸਾਧਨ। ਗੁਰੂ ਜੀ ਪੈਦਲ ਹੀ ਨਿਕਲੇ, ਸਧਾਰਨ ਕੱਪੜਿਆਂ ਵਿੱਚ, ਹੱਥ ਵਿੱਚ ਇੱਕ ਲਾਠੀ ਅਤੇ ਮਨ ਵਿੱਚ ਪਰਮਾਤਮਾ ਦਾ ਨਾਮ। ਠੰਡੀਆਂ ਵਾਦੀਆਂ ਅਤੇ ਬਰਫੀਲੇ ਰਾਹਾਂ ਵਿੱਚ ਉਹ ਸਿਰਫ ਸੱਚ ਦੀ ਜੋਤ ਜਗਾਉਣ ਲਈ ਅੱਗੇ ਵਧੇ। ਭਾਈ ਮਰਦਾਨਾ, ਜਿਹੜੇ ਆਪਣੇ ਰਬਾਬ ਦੀਆਂ ਮਿੱਠੀਆਂ ਸੁਰਾਂ ਨਾਲ ਗੁਰੂ ਜੀ ਦੇ ਸ਼ਬਦਾਂ ਨੂੰ ਲੋਕਾਂ ਤੱਕ ਪਹੁੰਚਾਉਂਦੇ ਸਨ, ਹਰ ਮੁਸੀਬਤ ਵਿੱਚ ਉਹਨਾਂ ਦੇ ਨਾਲ ਸਨ। ਯਾਤਰਾ ਦਾ ਮਾਰਗ। ਬੱਚਿਓ, ਜਨਮ ਸਾਖੀਆਂ, ਗੁਰੂ ਜੀ ਦੀਆਂ ਜੀਵਨੀਆਂ ਅਤੇ ਸਿੱਖ ਇਤਿਹਾਸ ਅਨੁਸਾਰ ਗੁਰੂ ਜੀ ਨੇ ਇਸ ਉਦਾਸੀ ਵਿੱਚ ਕਸ਼ਮੀਰ, ਹਿਮਾਚਲ ਪ੍ਰਦੇਸ਼, ਉੱਤਰਾਖੰਡ, ਨੇਪਾਲ, ਸਿੱਕਮ, ਤਿੱਬਤ ਅਤੇ ਲਦਾਖ ਦੀਆਂ ਜਗ੍ਹਾਵਾਂ ਦੀ ਸੈਰ ਕੀਤੀ। ਕੁਝ ਕਹਾਣੀਆਂ ਦੱਸਦੀਆਂ ਹਨ ਕਿ ਉਹ ਤਾਸ਼ਕੰਦ, ਹੁਣ ਉਜ਼ਬੇਕਿਸਤਾਨ, ਵੀ ਗਏ, ਪਰ ਇਸ ਬਾਰੇ ਪੂਰਾ ਸਬੂਤ ਨਹੀਂ ਮਿਲਦਾ। ਹਰ ਜਗ੍ਹਾ ਗੁਰੂ ਜੀ ਨੇ ਲੋਕਾਂ ਨੂੰ ਮਿਲਿਆ, ਉਹਨਾਂ ਦੇ ਦੁੱਖ ਸੁਣੇ ਅਤੇ ਸੱਚ ਦਾ ਰਾਹ ਵਿਖਾਇਆ। ਆਓ, ਇਹਨਾਂ ਸਥਾਨਾਂ ਅਤੇ ਘਟਨਾਵਾਂ ਨੂੰ ਇੱਕ ਇੱਕ ਕਰਕੇ ਵੇਖੀਏ ਅਤੇ ਮੈਂ ਤੁਹਾਨੂੰ ਕੁਝ ਅਜਿਹੀਆਂ ਗੱਲਾਂ ਵੀ ਸੁਣਾਵਾਂਗੀ ਜੋ ਸ਼ਾਇਦ ਹੀ ਕਿਸੇ ਨੇ ਸੁਣਾਈਆਂ ਹੋਣ। ਇੱਕ। ਸ੍ਰੀਨਗਰ, ਕਸ਼ਮੀਰ, ਬ੍ਰਹਮਦਾਸ ਦੀ ਸਿੱਖਿਆ। ਗੁਰੂ ਜੀ ਨੇ ਸਫ਼ਰ ਸ਼ੁਰੂ ਕੀਤਾ ਕਸ਼ਮੀਰ ਦੀ ਵਾਦੀ, ਸ੍ਰੀਨਗਰ ਤੋਂ। ਇੱਥੇ ਉਹਨਾਂ ਦੀ ਮੁਲਾਕਾਤ ਇੱਕ ਪੰਡਿਤ, ਬ੍ਰਹਮਦਾਸ, ਨਾਲ ਹੋਈ, ਜੋ ਆਪਣੇ ਗਿਆਨ ਤੇ ਵੱਡਾ ਮਾਣ ਕਰਦਾ ਸੀ। ਬੱਚਿਓ, ਇਹ ਪੰਡਿਤ ਆਪਣੀਆਂ ਪੋਥੀਆਂ ਨੂੰ ਤਿੰਨ ਊਂਟਾਂ ਤੇ ਲੱਦ ਕੇ ਫਿਰਦਾ ਸੀ ਅਤੇ ਹਰ ਸਾਧੂ ਨਾਲ ਵਾਦ ਵਿਵਾਦ ਕਰਨ ਦਾ ਸ਼ੌਕੀ ਸੀ। ਜਦੋਂ ਉਸਨੇ ਗੁਰੂ ਜੀ ਨੂੰ ਦੇਖਿਆ, ਤਾਂ ਉਸਨੂੰ ਗੁਰੂ ਜੀ ਦਾ ਸਧਾਰਨ ਰੂਪ ਅਤੇ ਚਮੜੇ ਦੀਆਂ ਜੁੱਤੀਆਂ ਪਸੰਦ ਨਾ ਆਈਆਂ। ਕਸ਼ਮੀਰ ਦੀ ਠੰਡ ਵਿੱਚ ਗੁਰੂ ਜੀ ਨੇ ਫਰ ਵਾਲਾ ਚੋਗਾ ਅਤੇ ਜੁੱਤੀਆਂ ਪਹਿਨੀਆਂ ਸਨ।
ਬ੍ਰਹਮਦਾਸ ਨੇ ਕਿਹਾ, ਤੁਸੀਂ ਇਹ ਕਿਹੋ ਜਿਹੇ ਸਾਧੂ ਹੋ ਜੋ ਜੁੱਤੀਆਂ ਪਹਿਨਦੇ ਹੋ? ਗੁਰੂ ਜੀ ਨੇ ਮੁਸਕਰਾ ਕੇ ਜਵਾਬ ਦਿੱਤਾ, ਬਾਹਰੀ ਕੱਪੜੇ ਸਾਧੂ ਨਹੀਂ ਬਣਾਉਂਦੇ, ਸੱਚਾ ਸਾਧੂ ਉਹ ਹੈ ਜਿਸ ਦਾ ਮਨ ਸ਼ੁੱਧ ਹੋਵੇ। ਫਿਰ ਉਹਨਾਂ ਨੇ ਬ੍ਰਹਮਦਾਸ ਨਾਲ ਡੂੰਘੀ ਗੱਲਬਾਤ ਕੀਤੀ। ਉਹਨਾਂ ਨੇ ਸਮਝਾਇਆ ਕਿ ਪੋਥੀਆਂ ਦਾ ਭਾਰ ਮਨ ਨੂੰ ਹਲਕਾ ਨਹੀਂ ਕਰਦਾ, ਸਗੋਂ ਪਰਮਾਤਮਾ ਦਾ ਨਾਮ ਹੀ ਸੱਚੀ ਮੁਕਤੀ ਦਿੰਦਾ ਹੈ। ਬ੍ਰਹਮਦਾਸ ਇੰਨਾ ਪ੍ਰਭਾਵਿਤ ਹੋਇਆ ਕਿ ਉਸਨੇ ਆਪਣਾ ਅਹੰਕਾਰ ਛੱਡ ਦਿੱਤਾ ਅਤੇ ਗੁਰੂ ਜੀ ਦਾ ਸ਼ਰਧਾਲੂ ਬਣ ਗਿਆ। ਇਹ ਕਹਾਣੀ, ਬੱਚਿਓ, ਬਹੁਤ ਘੱਟ ਲੋਕ ਜਾਣਦੇ ਹਨ, ਪਰ ਇਹ ਸਾਨੂੰ ਸਿਖਾਉਂਦੀ ਹੈ ਕਿ ਗੁਰੂ ਜੀ ਦੀ ਸਾਦਗੀ ਅਤੇ ਸੱਚਾਈ ਸਾਹਮਣੇ ਵੱਡੇ ਵੱਡੇ ਵਿਦਵਾਨ ਵੀ ਨੀਵੇਂ ਹੋ ਜਾਂਦੇ ਸਨ। ਦੋ। ਮੱਟਨ, ਕਸ਼ਮੀਰ, ਸਾਧੂਆਂ ਨੂੰ ਸੱਚ ਦਾ ਰਾਹ। ਸ੍ਰੀਨਗਰ ਤੋਂ ਅੱਗੇ ਗੁਰੂ ਜੀ ਮੱਟਨ, ਕਸ਼ਮੀਰ ਪਹੁੰਚੇ। ਇੱਥੇ ਉਹਨਾਂ ਦੀ ਮੁਲਾਕਾਤ ਇੱਕ ਹੋਰ ਪੰਡਿਤ ਨਾਲ ਹੋਈ, ਜੋ ਸੰਸਕ੍ਰਿਤ ਦੇ ਸ਼ਾਸਤਰਾਂ ਦਾ ਵਿਦਵਾਨ ਸੀ। ਇਹ ਪੰਡਿਤ ਵੀ ਆਪਣੇ ਗਿਆਨ ਤੇ ਮਾਣ ਕਰਦਾ ਸੀ। ਜਨਮ ਸਾਖੀਆਂ ਅਨੁਸਾਰ ਗੁਰੂ ਜੀ ਨੇ ਉਸ ਨੂੰ ਪੁੱਛਿਆ, ਤੁਸੀਂ ਸ਼ਾਸਤਰਾਂ ਦੀਆਂ ਗੱਲਾਂ ਜਾਣਦੇ ਹੋ, ਪਰ ਕੀ ਤੁਸੀਂ ਪਰਮਾਤਮਾ ਨੂੰ ਜਾਣਦੇ ਹੋ? ਇਹ ਸਵਾਲ ਪੰਡਿਤ ਦੇ ਮਨ ਨੂੰ ਝੰਜੋੜ ਗਿਆ। ਗੁਰੂ ਜੀ ਨੇ ਸਮਝਾਇਆ, ਸੱਚੀ ਜਾਣਕਾਰੀ ਕਿਤਾਬਾਂ ਵਿੱਚ ਨਹੀਂ, ਸਗੋਂ ਮਨ ਦੀ ਸ਼ੁੱਧਤਾ ਅਤੇ ਨਾਮ ਸਿਮਰਨ ਵਿੱਚ ਹੈ। ਉਹਨਾਂ ਨੇ ਇੱਕ ਸ਼ਬਦ ਗਾਇਆ, ਜੋ ਸਾਦਗੀ ਅਤੇ ਸੱਚਾਈ ਤੇ ਜ਼ੋਰ ਦਿੰਦਾ ਸੀ। ਇਹ ਸ਼ਬਦ ਬਾਅਦ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਲ ਹੋਇਆ। ਮੱਟਨ ਦੀ ਇਹ ਘਟਨਾ ਘੱਟ ਜਾਣੀ ਜਾਂਦੀ ਹੈ, ਪਰ ਇਹ ਦਰਸਾਉਂਦੀ ਹੈ ਕਿ ਗੁਰੂ ਜੀ ਨੇ ਕਸ਼ਮੀਰ ਦੇ ਵਿਦਵਾਨਾਂ ਨੂੰ ਵੀ ਸਿੱਖੀ ਦੇ ਸਿਧਾਂਤ ਸਿਖਾਏ। ਤਿੰਨ। ਹਿਮਾਚਲ ਪ੍ਰਦੇਸ਼, ਮਣੀਕਰਨ ਦੀ ਮਿੱਠੀ ਕਹਾਣੀ। ਬੱਚਿਓ, ਹੁਣ ਗੁਰੂ ਜੀ ਹਿਮਾਚਲ ਪ੍ਰਦੇਸ਼ ਦੀਆਂ ਵਾਦੀਆਂ ਵਿੱਚ ਪਹੁੰਚੇ। ਉਹ ਮੰਡੀ, ਰਵਾਲਸਰ, ਕੁੱਲੂ ਅਤੇ ਮਣੀਕਰਨ ਗਏ। ਮਣੀਕਰਨ, ਜੋ ਅੱਜ ਸਿੱਖਾਂ ਅਤੇ ਹਿੰਦੂਆਂ ਲਈ ਪਵਿੱਤਰ ਸਥਾਨ ਹੈ, ਉੱਥੇ ਗੁਰੂ ਜੀ ਦੀ ਇੱਕ ਅਜੀਬ ਪਰ ਪਿਆਰੀ ਕਹਾਣੀ ਜੁੜੀ ਹੈ। ਸਥਾਨਕ ਲੋਕ ਗਰਮ ਪਾਣੀ ਦੇ ਚਸ਼ਮਿਆਂ ਦੀ ਪੂਜਾ ਕਰਦੇ ਸਨ, ਪਰ ਗੁਰੂ ਜੀ ਨੇ ਸਮਝਾਇਆ ਕਿ ਸੱਚੀ ਪੂਜਾ ਸਿਰਫ ਪਰਮਾਤਮਾ ਦੀ ਹੁੰਦੀ ਹੈ। ਇੱਕ ਦਿਨ ਗੁਰੂ ਜੀ ਅਤੇ ਭਾਈ ਮਰਦਾਨਾ ਨੂੰ ਭੁੱਖ ਲੱਗੀ। ਸਥਾਨਕ ਸਾਧੂਆਂ ਨੇ ਉਹਨਾਂ ਨੂੰ ਖਾਣਾ ਨਹੀਂ ਦਿੱਤਾ। ਗੁਰੂ ਜੀ ਨੇ ਸ਼ਾਂਤੀ ਨਾਲ ਇੱਕ ਪੱਥਰ ਚੁੱਕਿਆ ਅਤੇ ਗਰਮ ਚਸ਼ਮੇ ਵਿੱਚ ਪਾ ਦਿੱਤਾ। ਅਚਾਨਕ ਉਸ ਪੱਥਰ ਦੇ ਹੇਠੋਂ ਇੱਕ ਨਵਾਂ ਚਸ਼ਮਾ ਵਹਿਣ ਲੱਗਾ ਅਤੇ ਉਸ ਵਿੱਚ ਰੋਟੀਆਂ ਅਤੇ ਦਾਲ ਤਿਆਰ ਹੋਈ। ਇਹ ਵੇਖ ਕੇ ਸਥਾਨਕ ਲੋਕ ਹੈਰਾਨ ਰਹਿ ਗਏ। ਉਹਨਾਂ ਨੇ ਗੁਰੂ ਜੀ ਦੀ ਸ਼ਰਧਾ ਕੀਤੀ ਅਤੇ ਉਹਨਾਂ ਦੇ ਸ਼ਰਧਾਲੂ ਬਣ ਗਏ। ਅੱਜ ਵੀ ਮਣੀਕਰਨ ਦਾ ਗੁਰਦੁਆਰਾ ਸ੍ਰੀ ਮਣੀਕਰਨ ਸਾਹਿਬ ਇਸ ਕਹਾਣੀ ਨੂੰ ਜਿਉਂਦਾ ਰੱਖਦਾ ਹੈ। ਇਹ ਗੱਲ ਬਹੁਤ ਘੱਟ ਲੋਕ ਜਾਣਦੇ ਹਨ ਕਿ ਗੁਰੂ ਜੀ ਨੇ ਮਣੀਕਰਨ ਵਿੱਚ ਸਥਾਨਕ ਲੋਕਾਂ ਨੂੰ ਨਾ ਸਿਰਫ ਸੱਚ ਸਿਖਾਇਆ, ਸਗੋਂ ਉਹਨਾਂ ਦੀ ਭੁੱਖ ਵੀ ਮਿਟਾਈ। ਚਾਰ। ਉੱਤਰਾਖੰਡ, ਨਾਨਕਮੱਤਾ ਦੀ ਜਿੱਤ। ਗੁਰੂ ਜੀ ਹਿਮਾਚਲ ਤੋਂ ਅੱਗੇ ਉੱਤਰਾਖੰਡ ਦੇ ਨਾਨਕਮੱਤਾ ਪਹੁੰਚੇ, ਜਿਸ ਨੂੰ ਉਸ ਸਮੇਂ ਗੋਰਖਮੱਤਾ ਕਿਹਾ ਜਾਂਦਾ ਸੀ। ਇਹ ਜਗ੍ਹਾ ਗੋਰਖਨਾਥ ਦੇ ਸਿੱਧਾਂ ਦਾ ਕੇਂਦਰ ਸੀ। ਸਿੱਧ ਆਪਣੀਆਂ ਜਾਦੂਈ ਸ਼ਕਤੀਆਂ ਅਤੇ ਤਪੱਸਿਆ ਨਾਲ ਮਸ਼ਹੂਰ ਸਨ, ਪਰ ਉਹ ਸਥਾਨਕ ਲੋਕਾਂ ਤੇ ਡਰ ਅਤੇ ਪ੍ਰਭਾਵ ਜਮਾਉਂਦੇ ਸਨ। ਗੁਰੂ ਜੀ ਇੱਕ ਪਿੱਪਲ ਦੇ ਦਰਖਤ ਹੇਠ ਬੈਠੇ ਅਤੇ ਸਿਮਰਨ ਸ਼ੁਰੂ ਕੀਤਾ। ਸਿੱਧਾਂ ਨੂੰ ਇਹ ਚੰਗਾ ਨਾ ਲੱਗਾ। ਉਹਨਾਂ ਨੇ ਗੁਰੂ ਜੀ ਨੂੰ ਕਿਹਾ, ਤੁਸੀਂ ਸਾਡੇ ਖੇਤਰ ਵਿੱਚ ਕਿਵੇਂ ਆਏ?
ਗੁਰੂ ਜੀ ਨੇ ਮੁਸਕਰਾ ਕੇ ਜਵਾਬ ਦਿੱਤਾ, ਪਰਮਾਤਮਾ ਦਾ ਰਾਹ ਸਭ ਲਈ ਖੁੱਲ੍ਹਾ ਹੈ। ਫਿਰ ਉਹਨਾਂ ਨੇ ਸਿੱਧਾਂ ਨਾਲ ਡੂੰਘੀ ਗੱਲਬਾਤ ਕੀਤੀ। ਜਨਮ ਸਾਖੀਆਂ ਅਨੁਸਾਰ ਸਿੱਧਾਂ ਨੇ ਗੁਰੂ ਜੀ ਤੇ ਜਾਦੂਈ ਸ਼ਕਤੀਆਂ ਵਰਤਣ ਦੀ ਕੋਸ਼ਿਸ਼ ਕੀਤੀ, ਪਰ ਸਭ ਅਸਫਲ ਰਹੇ। ਗੁਰੂ ਜੀ ਨੇ ਸਮਝਾਇਆ, ਸੱਚੀ ਸ਼ਕਤੀ ਜਾਦੂ ਵਿੱਚ ਨਹੀਂ, ਸਗੋਂ ਸੇਵਾ ਅਤੇ ਸਿਮਰਨ ਵਿੱਚ ਹੈ। ਸਿੱਧ ਉਹਨਾਂ ਦੀ ਸਾਦਗੀ ਅਤੇ ਸੱਚਾਈ ਸਾਹਮਣੇ ਨੀਵੇਂ ਹੋ ਗਏ। ਇਸ ਘਟਨਾ ਤੋਂ ਬਾਅਦ ਗੋਰਖਮੱਤਾ ਦਾ ਨਾਮ ਨਾਨਕਮੱਤਾ ਪੈ ਗਿਆ। ਅੱਜ ਵੀ ਗੁਰਦੁਆਰਾ ਸ੍ਰੀ ਨਾਨਕਮੱਤਾ ਸਾਹਿਬ ਇਸ ਸੱਚ ਦੀ ਗਵਾਹੀ ਦਿੰਦਾ ਹੈ। ਇਹ ਕਹਾਣੀ ਬਹੁਤ ਮਸ਼ਹੂਰ ਹੈ, ਪਰ ਘੱਟ ਲੋਕ ਜਾਣਦੇ ਹਨ ਕਿ ਸਿੱਧਾਂ ਨੇ ਗੁਰੂ ਜੀ ਨੂੰ ਸੱਚ ਦਾ ਸੂਰਜ ਕਹਿ ਕੇ ਸਤਿਕਾਰਿਆ। ਪੰਜ। ਨੇਪਾਲ, ਕਾਠਮੰਡੂ ਦੀ ਸ਼ਰਧਾ। ਗੁਰੂ ਜੀ ਨੇਪਾਲ ਦੀ ਰਾਜਧਾਨੀ ਕਾਠਮੰਡੂ ਵਿੱਚ ਵੀ ਪੈਰ ਪਾਏ। ਇੱਥੇ ਉਹ ਬੁੱਧ ਭਿਕਸ਼ੂਆਂ ਅਤੇ ਹਿੰਦੂ ਸਾਧੂਆਂ ਨੂੰ ਮਿਲੇ। ਜਨਮ ਸਾਖੀਆਂ ਅਤੇ ਸਥਾਨਕ ਪਰੰਪਰਾਵਾਂ ਅਨੁਸਾਰ ਗੁਰੂ ਜੀ ਨੇ ਸਮਝਾਇਆ ਕਿ ਸਾਰੇ ਧਰਮਾਂ ਦਾ ਮੂਲ ਇੱਕ ਹੀ ਹੈ, ਪਰਮਾਤਮਾ ਦੀ ਭਗਤੀ। ਇੱਕ ਪਿਆਰੀ ਪਰ ਘੱਟ ਜਾਣੀ ਜਾਂਦੀ ਕਹਾਣੀ ਹੈ। ਕਾਠਮੰਡੂ ਦੇ ਇੱਕ ਰਾਜੇ ਨੇ ਗੁਰੂ ਜੀ ਨੂੰ ਆਪਣੇ ਮਹਿਲ ਵਿੱਚ ਸੱਦਿਆ। ਰਾਜੇ ਨੇ ਪੁੱਛਿਆ, ਤੁਸੀਂ ਕਿਹੜੇ ਧਰਮ ਦੇ ਹੋ? ਗੁਰੂ ਜੀ ਨੇ ਮੁਸਕਰਾ ਕੇ ਕਿਹਾ, ਮੈਂ ਸਿਰਫ ਪਰਮਾਤਮਾ ਦਾ ਸੇਵਕ ਹਾਂ, ਮੇਰਾ ਧਰਮ ਸੱਚ ਅਤੇ ਪਿਆਰ ਹੈ। ਉਹਨਾਂ ਨੇ ਭਾਈ ਮਰਦਾਨਾ ਨੂੰ ਰਬਾਬ ਵਜਾਉਣ ਲਈ ਕਿਹਾ ਅਤੇ ਇੱਕ ਸ਼ਬਦ ਗਾਇਆ, ਜਿਸ ਨੇ ਸਾਰੇ ਦਰਬਾਰ ਨੂੰ ਝੂਮਣ ਲਈ ਮਜਬੂਰ ਕਰ ਦਿੱਤਾ। ਰਾਜਾ ਇੰਨਾ ਪ੍ਰਭਾਵਿਤ ਹੋਇਆ ਕਿ ਉਸਨੇ ਗੁਰੂ ਜੀ ਦੀ ਸ਼ਰਧਾ ਵਿੱਚ ਇੱਕ ਧਰਮਸ਼ਾਲਾ ਬਣਵਾਈ। ਇਹ ਗੱਲ ਨੇਪਾਲ ਦੀਆਂ ਸਥਾਨਕ ਪਰੰਪਰਾਵਾਂ ਵਿੱਚ ਮਿਲਦੀ ਹੈ, ਪਰ ਸਿੱਖ ਇਤਿਹਾਸ ਵਿੱਚ ਇਸ ਦੀ ਚਰਚਾ ਘੱਟ ਹੁੰਦੀ ਹੈ। ਇਹ ਸਾਨੂੰ ਸਿਖਾਉਂਦੀ ਹੈ ਕਿ ਗੁਰੂ ਜੀ ਦਾ ਸੰਦੇਸ਼ ਸਾਰੇ ਸੰਸਾਰ ਲਈ ਸੀ, ਨਾ ਕਿ ਸਿਰਫ ਇੱਕ ਧਰਮ ਜਾਂ ਖੇਤਰ ਲਈ। ਛੇ। ਸਿੱਕਮ, ਚੁੰਗਥਾਂਗ ਅਤੇ ਗੁਰੂਦੋਂਗਮਾਰ। ਬੱਚਿਓ, ਹੁਣ ਮੈਂ ਤੁਹਾਨੂੰ ਸਿੱਕਮ ਦੀ ਕਹਾਣੀ ਸੁਣਾਵਾਂਗੀ, ਜਿੱਥੇ ਗੁਰੂ ਜੀ ਨੂੰ ਨਾਨਕ ਲਾਮਾ ਕਿਹਾ ਜਾਂਦਾ ਸੀ। ਉਹ ਚੁੰਗਥਾਂਗ ਅਤੇ ਗੁਰੂਦੋਂਗਮਾਰ ਝੀਲ ਪਹੁੰਚੇ, ਜੋ ਅੱਜ ਸਿੱਖਾਂ ਅਤੇ ਸਥਾਨਕ ਬੁੱਧ ਧਰਮੀਆਂ ਲਈ ਪਵਿੱਤਰ ਸਥਾਨ ਹਨ। ਚੁੰਗਥਾਂਗ ਚੁੰਗਥਾਂਗ ਵਿੱਚ ਸਥਾਨਕ ਲੋਕ ਪਾਣੀ ਦੀ ਕਮੀ ਤੋਂ ਪਰੇਸ਼ਾਨ ਸਨ। ਗੁਰੂ ਜੀ ਨੇ ਸਮਝਾਇਆ ਕਿ ਪਰਮਾਤਮਾ ਦੀ ਦਇਆ ਨਾਲ ਸਭ ਕੁਝ ਸੰਭਵ ਹੈ। ਉਹਨਾਂ ਨੇ ਆਪਣੀ ਲਾਠੀ ਨਾਲ ਜ਼ਮੀਨ ਤੇ ਨਿਸ਼ਾਨ ਬਣਾਇਆ ਅਤੇ ਉੱਥੋਂ ਇੱਕ ਸਾਫ਼ ਪਾਣੀ ਦਾ ਚਸ਼ਮਾ ਵਹਿਣ ਲੱਗਾ। ਅੱਜ ਵੀ ਚੁੰਗਥਾਂਗ ਦਾ ਗੁਰਦੁਆਰਾ ਅਤੇ ਇਹ ਚਸ਼ਮਾ ਗੁਰੂ ਜੀ ਦੀ ਯਾਦ ਨੂੰ ਜਿਉਂਦਾ ਰੱਖਦੇ ਹਨ। ਸਥਾਨਕ ਲੋਕ ਅਤੇ ਸਿੱਖ ਸ਼ਰਧਾਲੂ ਇਸ ਨੂੰ ਪਵਿੱਤਰ ਮੰਨਦੇ ਹਨ। ਗੁਰੂ ਦੋਂਗਮਾਰ ਝੀਲ, ਇਹ ਝੀਲ ਅਠਾਰਾਂ ਹਜ਼ਾਰ ਫੁੱਟ ਦੀ ਉਚਾਈ ਤੇ ਹੈ ਅਤੇ ਇਹ ਸਫ਼ਰ ਬਹੁਤ ਔਖਾ ਸੀ। ਸਥਾਨਕ ਲੋਕਾਂ ਨੇ ਗੁਰੂ ਜੀ ਨੂੰ ਦੱਸਿਆ ਕਿ ਝੀਲ ਦਾ ਪਾਣੀ ਸਰਦੀਆਂ ਵਿੱਚ ਜੰਮ ਜਾਂਦਾ ਹੈ ਅਤੇ ਪੀਣ ਲਈ ਪਾਣੀ ਨਹੀਂ ਮਿਲਦਾ। ਗੁਰੂ ਜੀ ਨੇ ਸਿਮਰਨ ਕੀਤਾ ਅਤੇ ਝੀਲ ਦੇ ਇੱਕ ਹਿੱਸੇ ਨੂੰ ਬਰਫ਼ ਤੋਂ ਮੁਕਤ ਕਰ ਦਿੱਤਾ। ਅੱਜ ਵੀ ਇਹ ਝੀਲ ਸਰਦੀਆਂ ਵਿੱਚ ਪੂਰੀ ਜੰਮਦੀ ਨਹੀਂ ਅਤੇ ਸਥਾਨਕ ਲੋਕ ਇਸ ਨੂੰ ਗੁਰੂ ਜੀ ਦਾ ਚਮਤਕਾਰ ਮੰਨਦੇ ਹਨ। ਬੱਚਿਓ, ਘੱਟ ਲੋਕ ਜਾਣਦੇ ਹਨ ਕਿ ਸਿੱਕਮ ਦੇ ਬੁੱਧ ਭਿਕਸ਼ੂ ਗੁਰੂ ਜੀ ਨੂੰ ਰਿਨਪੋਚੇ, ਕੀਮਤੀ ਰਤਨ ਕਹਿੰਦੇ ਸਨ। ਉਹਨਾਂ ਨੇ ਗੁਰੂ ਜੀ ਨੂੰ ਪਦਮਸੰਭਵ, ਬੁੱਧ ਧਰਮ ਦੇ ਮਹਾਨ ਸੰਤ, ਦੀ ਰੂਹ ਦਾ ਅਵਤਾਰ ਮੰਨਿਆ। ਇਹ ਸੰਬੰਧ ਅੱਜ ਵੀ ਸਿੱਕਮ ਦੇ ਮਠਾਂ ਅਤੇ ਗੁਰਦੁਆਰਿਆਂ ਵਿੱਚ ਵੇਖਿਆ ਜਾ ਸਕਦਾ ਹੈ।
ਸੱਤ। ਤਿੱਬਤ, ਸਾਕਿਆ ਮਠ ਅਤੇ ਕੈਲਾਸ਼ ਮਾਨਸਰੋਵਰ। ਬੱਚਿਓ, ਹੁਣ ਸੁਣੋ ਤਿੱਬਤ ਦੀ ਕਹਾਣੀ। ਗੁਰੂ ਜੀ ਨੇ ਨਾਨਕ ਲਾ ਪਾਸ, ਨੇਪਾਲ, ਤਿੱਬਤ ਸਰਹੱਦ ਰਾਹੀਂ ਤਿੱਬਤ ਵਿੱਚ ਪ੍ਰਵੇਸ਼ ਕੀਤਾ ਅਤੇ ਸਾਕਿਆ ਮਠ ਪਹੁੰਚੇ। ਇਹ ਮਠ ਉਸ ਸਮੇਂ ਕਰਮਪਾ ਨਿਯੰਗਮਪਾ ਸੰਪਰਦਾਇ ਦਾ ਕੇਂਦਰ ਸੀ। ਗੁਰੂ ਜੀ ਨੇ ਇੱਥੇ ਲਾਮਾਵਾਂ ਨਾਲ ਸੰਵਾਦ ਕੀਤਾ। ਇੱਕ ਘੱਟ ਜਾਣੀ ਜਾਂਦੀ ਗੱਲ ਹੈ, ਉਸ ਸਮੇਂ ਕਰਮਪਾ ਲਾਮੇ ਗੇਲੁਗਪਾ ਸੰਪਰਦਾਇ ਦੇ ਦਮਨ ਦਾ ਸ਼ਿਕਾਰ ਸਨ। ਗੁਰੂ ਜੀ ਨੇ ਉਹਨਾਂ ਨੂੰ ਸਮਝਾਇਆ, ਧਰਮ ਦੀ ਲੜਾਈ ਵਿੱਚ ਕੋਈ ਜਿੱਤ ਨਹੀਂ, ਸੱਚਾ ਧਰਮ ਸਾਰੇ ਮਨੁੱਖਾਂ ਨੂੰ ਜੋੜਦਾ ਹੈ। ਉਹਨਾਂ ਦੀਆਂ ਸਿੱਖਿਆਵਾਂ ਨੇ ਲਾਮਾਵਾਂ ਨੂੰ ਇੰਨਾ ਪ੍ਰਭਾਵਿਤ ਕੀਤਾ ਕਿ ਉਹਨਾਂ ਨੇ ਗੁਰੂ ਜੀ ਨੂੰ ਨਾਨਕ ਲਾਮਾ ਅਤੇ ਰਿਨਪੋਚੇ ਦੇ ਖਿਤਾਬ ਦਿੱਤੇ। ਅੱਜ ਵੀ ਸਾਕਿਆ ਮਠ ਵਿੱਚ ਗੁਰੂ ਜੀ ਦੇ ਪੈਰਾਂ ਦੇ ਨਿਸ਼ਾਨ ਅਤੇ ਇੱਕ ਖਾਸ ਚੋਗਾ ਸੰਭਾਲਿਆ ਜਾਂਦਾ ਹੈ। ਕੈਲਾਸ਼ ਮਾਨਸਰੋਵਰ। ਗੁਰੂ ਜੀ ਪਵਿੱਤਰ ਕੈਲਾਸ਼ ਪਰਬਤ ਅਤੇ ਮਾਨਸਰੋਵਰ ਝੀਲ ਵੀ ਗਏ। ਇਹ ਸਥਾਨ ਹਿੰਦੂਆਂ, ਬੁੱਧ ਧਰਮੀਆਂ ਅਤੇ ਜੈਨਾਂ ਲਈ ਪਵਿੱਤਰ ਹੈ। ਇੱਥੇ ਗੁਰੂ ਜੀ ਨੇ ਸਿੱਧਾਂ ਨਾਲ ਸੰਵਾਦ ਕੀਤਾ। ਇੱਕ ਸਿੱਧ ਨੇ ਗੁਰੂ ਜੀ ਨੂੰ ਆਪਣੀਆਂ ਜਾਦੂਈ ਸ਼ਕਤੀਆਂ ਵਿਖਾਉਣ ਦੀ ਕੋਸ਼ਿਸ਼ ਕੀਤੀ, ਪਰ ਗੁਰੂ ਜੀ ਨੇ ਕਿਹਾ, ਸੱਚੀ ਸ਼ਕਤੀ ਸਿਰਫ ਪਰਮਾਤਮਾ ਦੇ ਨਾਮ ਵਿੱਚ ਹੈ। ਇੱਕ ਅਣਜਾਣ ਕਹਾਣੀ ਹੈ, ਸਥਾਨਕ ਲੋਕਾਂ ਨੇ ਦੱਸਿਆ ਕਿ ਮਾਨਸਰੋਵਰ ਦਾ ਪਾਣੀ ਬਹੁਤ ਠੰਡਾ ਹੈ ਅਤੇ ਪੀਣ ਲਈ ਮੁਸ਼ਕਿਲ। ਗੁਰੂ ਜੀ ਨੇ ਝੀਲ ਦੇ ਕਿਨਾਰੇ ਸਿਮਰਨ ਕੀਤਾ ਅਤੇ ਕਿਹਾ ਜਾਂਦਾ ਹੈ ਕਿ ਝੀਲ ਦਾ ਪਾਣੀ ਪੀਣਯੋਗ ਹੋ ਗਿਆ। ਅੱਜ ਵੀ ਸਥਾਨਕ ਲੋਕ ਇਸ ਨੂੰ ਗੁਰੂ ਜੀ ਦੀ ਦਇਆ ਨਾਲ ਜੋੜਦੇ ਹਨ। ਅੱਠ। ਲਦਾਖ, ਲੇਹ ਦੀ ਸੁਰੀਲੀ ਸੰਗਤ। ਗੁਰੂ ਜੀ ਲਦਾਖ ਦੇ ਲੇਹ ਵਿੱਚ ਵੀ ਪਹੁੰਚੇ। ਇਹ ਖੇਤਰ ਬੁੱਧ ਧਰਮ ਦਾ ਕੇਂਦਰ ਸੀ। ਇੱਥੇ ਉਹਨਾਂ ਨੇ ਸਥਾਨਕ ਲਾਮਾਵਾਂ ਨਾਲ ਗੱਲਬਾਤ ਕੀਤੀ। ਇੱਕ ਸਥਾਨਕ ਭਿਕਸ਼ੂ ਨੇ ਪੁੱਛਿਆ, ਤੁਸੀਂ ਸਾਡੇ ਮਠਾਂ ਵਿੱਚ ਕਿਉਂ ਆਏ? ਗੁਰੂ ਜੀ ਨੇ ਜਵਾਬ ਦਿੱਤਾ, ਮੈਂ ਸੱਚ ਦੀ ਖੋਜ ਲਈ ਆਇਆ ਹਾਂ, ਜੋ ਸਾਰੇ ਮਨੁੱਖਾਂ ਨੂੰ ਜੋੜਦੀ ਹੈ। ਭਾਈ ਮਰਦਾਨਾ ਨੇ ਰਬਾਬ ਵਜਾਇਆ ਅਤੇ ਗੁਰੂ ਜੀ ਨੇ ਸ਼ਬਦ ਗਾਇਆ, ਜਿਸ ਨੇ ਸਥਾਨਕ ਲੋਕਾਂ ਦੇ ਦਿਲਾਂ ਨੂੰ ਛੂਹ ਲਿਆ। ਅੱਜ ਵੀ ਲੇਹ ਵਿੱਚ ਗੁਰੂ ਜੀ ਦੇ ਪੈਰਾਂ ਦੇ ਨਿਸ਼ਾਨ ਅਤੇ ਇੱਕ ਪਵਿੱਤਰ ਸਥਾਨ ਹੈ, ਜਿਸ ਨੂੰ ਸਥਾਨਕ ਲੋਕ ਨਾਨਕ ਲਾਮਾ ਦੀ ਯਾਦ ਵਜੋਂ ਪੂਜਦੇ ਹਨ। ਨੌ। ਤਾਸ਼ਕੰਦ, ਇੱਕ ਵਿਵਾਦਤ ਸਫ਼ਰ। ਬੱਚਿਓ, ਕੁਝ ਜਨਮ ਸਾਖੀਆਂ ਦੱਸਦੀਆਂ ਹਨ ਕਿ ਗੁਰੂ ਜੀ ਤਾਸ਼ਕੰਦ, ਉਜ਼ਬੇਕਿਸਤਾਨ ਵੀ ਗਏ। ਇਹ ਗੱਲ ਵਿਦਵਾਨਾਂ ਵਿੱਚ ਵਿਵਾਦ ਦਾ ਵਿਸ਼ਾ ਹੈ, ਕਿਉਂਕਿ ਸਪਸ਼ਟ ਸਬੂਤ ਨਹੀਂ ਮਿਲਦੇ। ਪਰ ਸਥਾਨਕ ਪਰੰਪਰਾਵਾਂ ਅਨੁਸਾਰ ਗੁਰੂ ਜੀ ਸਿਲਕ ਰੂਟ ਰਾਹੀਂ ਤਾਸ਼ਕੰਦ ਪਹੁੰਚੇ ਅਤੇ ਸਥਾਨਕ ਮੁਸਲਿਮ ਵਪਾਰੀਆਂ ਅਤੇ ਸੂਫੀ ਸੰਤਾਂ ਨੂੰ ਮਿਲੇ। ਇੱਕ ਕਹਾਣੀ ਹੈ, ਇੱਕ ਸੂਫੀ ਸੰਤ ਨੇ ਗੁਰੂ ਜੀ ਨੂੰ ਪੁੱਛਿਆ, ਤੁਸੀਂ ਸਾਰੇ ਸੰਸਾਰ ਵਿੱਚ ਕਿਉਂ ਫਿਰਦੇ ਹੋ? ਗੁਰੂ ਜੀ ਨੇ ਜਵਾਬ ਦਿੱਤਾ, ਮੈਂ ਸੰਸਾਰ ਨੂੰ ਜਗਾਉਣ ਲਈ ਫਿਰਦਾ ਹਾਂ, ਤਾਂ ਜੋ ਹਰ ਮਨੁੱਖ ਪਰਮਾਤਮਾ ਦੇ ਨਾਮ ਨਾਲ ਜੁੜੇ। ਇਹ ਸੰਵਾਦ ਸਥਾਨਕ ਸੂਫੀਆਂ ਨੂੰ ਡੂੰਘਾ ਪ੍ਰਭਾਵਿਤ ਕਰ ਗਿਆ। ਇਹ ਕਹਾਣੀ ਮੌਖਿਕ ਪਰੰਪਰਾਵਾਂ ਵਿੱਚ ਮਿਲਦੀ ਹੈ, ਪਰ ਸਿੱਖ ਇਤਿਹਾਸ ਵਿੱਚ ਘੱਟ ਚਰਚੀ ਜਾਂਦੀ ਹੈ।
ਘੱਟ ਜਾਣੀਆਂ ਜਾਂਦੀਆਂ ਘਟਨਾਵਾਂ ਅਤੇ ਸਿੱਖਿਆਵਾਂ। ਇੱਕ। ਸਿੱਧ ਗੋਸ਼ਟ। ਅਧਿਆਤਮਿਕ ਸੰਵਾਦ ਤੀਜੀ ਉਦਾਸੀ ਦੀ ਸਭ ਤੋਂ ਮਹੱਤਵਪੂਰਨ ਘਟਨਾ ਸੀ ਸਿੱਧ ਗੋਸ਼ਟ, ਜੋ ਸੁਮੇਰੂ ਪਰਬਤ, ਹਿਮਾਲਿਆ ਵਿੱਚ ਤੇ ਹੋਇਆ। ਸਿੱਧ ਯੋਗੀਆਂ ਨੇ ਗੁਰੂ ਜੀ ਨੂੰ ਪੁੱਛਿਆ, ਤੁਸੀਂ ਸੰਸਾਰ ਵਿੱਚ ਰਹਿ ਕੇ ਅਧਿਆਤਮਿਕਤਾ ਦੀ ਗੱਲ ਕਿਵੇਂ ਕਰ ਸਕਦੇ ਹੋ? ਗੁਰੂ ਜੀ ਨੇ ਜਵਾਬ ਦਿੱਤਾ, ਸੱਚੀ ਅਧਿਆਤਮਿਕਤਾ ਸੰਸਾਰ ਨੂੰ ਤਿਆਗਣ ਵਿੱਚ ਨਹੀਂ, ਸਗੋਂ ਸੰਸਾਰ ਵਿੱਚ ਰਹਿ ਕੇ ਸੱਚ, ਸੇਵਾ ਅਤੇ ਸਿਮਰਨ ਦੀ ਜ਼ਿੰਦਗੀ ਜਿਉਣ ਵਿੱਚ ਹੈ। ਇਹ ਸੰਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸਿੱਧ ਗੋਸ਼ਟ ਦੇ ਨਾਮ ਨਾਲ ਦਰਜ ਹੈ, ਅੰਗ ਨੌਂ ਸੌ ਅਠੱਤੀ ਤੋਂ ਨੌਂ ਸੌ ਛਿਆਲੀ। ਇਸ ਵਿੱਚ ਗੁਰੂ ਜੀ ਨੇ ਤਿਹੱਤਰ ਸਵਾਲਾਂ ਦੇ ਜਵਾਬ ਦਿੱਤੇ, ਜੋ ਸਿੱਖੀ ਦੀ ਬੁਨਿਆਦੀ ਸਿੱਖਿਆਵਾਂ ਨੂੰ ਸਪਸ਼ਟ ਕਰਦੇ ਹਨ। ਬੱਚਿਓ, ਇਹ ਸੰਵਾਦ ਸਿੱਖੀ ਦਾ ਇੱਕ ਰਤਨ ਹੈ, ਪਰ ਘੱਟ ਲੋਕ ਇਸ ਦੀ ਪੂਰੀ ਡੂੰਘਾਈ ਨੂੰ ਸਮਝਦੇ ਹਨ। ਦੋ। ਸੰਗੀਤ ਦੀ ਮਿੱਠੀ ਸੁਰ। ਗੁਰੂ ਜੀ ਦੇ ਸ਼ਬਦ ਅਤੇ ਭਾਈ ਮਰਦਾਨਾ ਦੇ ਰਬਾਬ ਨੇ ਹਿਮਾਲਿਆ ਦੀਆਂ ਸੁੰਜੀਆਂ ਵਾਦੀਆਂ ਵਿੱਚ ਵੀ ਜਾਦੂ ਵਰਗਾ ਅਸਰ ਪਾਇਆ। ਸਿੱਕਮ ਅਤੇ ਤਿੱਬਤ ਵਿੱਚ ਉਹਨਾਂ ਨੇ ਸਥਾਨਕ ਸੁਰਾਂ ਵਿੱਚ ਸ਼ਬਦ ਗਾਏ, ਜਿਸ ਨਾਲ ਲੋਕ ਉਹਨਾਂ ਦੀਆਂ ਸਿੱਖਿਆਵਾਂ ਵੱਲ ਖਿੱਚੇ ਚੱਲੇ ਗਏ। ਇੱਕ ਅਣਜਾਣ ਕਹਾਣੀ ਸਿੱਕਮ ਦੇ ਇੱਕ ਪਿੰਡ ਨਾਲ ਜੁੜੀ ਹੈ। ਸਥਾਨਕ ਲੋਕ ਇੱਕ ਸ਼ੈਤਾਨੀ ਆਤਮਾ ਤੋਂ ਡਰਦੇ ਸਨ। ਗੁਰੂ ਜੀ ਨੇ ਸਮਝਾਇਆ, ਸੱਚਾ ਡਰ ਸਿਰਫ ਪਰਮਾਤਮਾ ਦਾ ਹੁੰਦਾ ਹੈ। ਉਹਨਾਂ ਨੇ ਸ਼ਬਦ ਗਾਇਆ, ਜਿਸ ਨਾਲ ਲੋਕਾਂ ਦਾ ਡਰ ਦੂਰ ਹੋ ਗਿਆ। ਇਹ ਗੱਲ ਸਥਾਨਕ ਪਰੰਪਰਾਵਾਂ ਵਿੱਚ ਮਿਲਦੀ ਹੈ, ਪਰ ਸਿੱਖ ਇਤਿਹਾਸ ਵਿੱਚ ਘੱਟ ਚਰਚੀ ਜਾਂਦੀ ਹੈ। ਤਿੰਨ। ਚਮਤਕਾਰੀ ਪਲ। ਗੁਰੂ ਜੀ ਚਮਤਕਾਰਾਂ ਤੇ ਜ਼ੋਰ ਨਹੀਂ ਦਿੰਦੇ ਸਨ, ਪਰ ਜਨਮ ਸਾਖੀਆਂ ਵਿੱਚ ਕੁਝ ਅਜਿਹੀਆਂ ਘਟਨਾਵਾਂ ਹਨ ਜੋ ਸਥਾਨਕ ਲੋਕਾਂ ਦੇ ਦਿਲਾਂ ਵਿੱਚ ਵਸ ਗਈਆਂ। ਚੁੰਗਥਾਂਗ ਦਾ ਚਸ਼ਮਾ। ਜਿਵੇਂ ਮੈਂ ਦੱਸਿਆ, ਗੁਰੂ ਜੀ ਨੇ ਸੁੱਕੇ ਖੇਤਰ ਵਿੱਚ ਪਾਣੀ ਦਾ ਚਸ਼ਮਾ ਵਹਾਇਆ। ਸਥਾਨਕ ਲੋਕ ਅਤੇ ਬੁੱਧ ਭਿਕਸ਼ੂ ਇਸ ਨੂੰ ਚਮਤਕਾਰ ਮੰਨਦੇ ਸਨ। ਮਾਨਸਰੋਵਰ ਦੇ ਪੈਰਾਂ ਦੇ ਨਿਸ਼ਾਨ। ਕੈਲਾਸ਼ ਮਾਨਸਰੋਵਰ ਦੇ ਨੇੜੇ ਗੁਰੂ ਜੀ ਦੇ ਪੈਰਾਂ ਦੇ ਨਿਸ਼ਾਨ ਸੰਭਾਲੇ ਜਾਂਦੇ ਹਨ, ਜਿਨ੍ਹਾਂ ਨੂੰ ਸਥਾਨਕ ਲੋਕ ਸ਼ਬਜੀ ਕਹਿੰਦੇ ਹਨ। ਲਾਚੇਨ ਗੋਮਫਾ। ਸਿੱਕਮ ਦੇ ਲਾਚੇਨ ਗੋਮਫਾ ਵਿੱਚ ਗੁਰੂ ਜੀ ਦਾ ਚੋਗਾ, ਪੈਰਾਂ ਦੇ ਨਿਸ਼ਾਨ ਅਤੇ ਕਮੰਡਲ ਸੰਭਾਲਿਆ ਜਾਂਦਾ ਹੈ। ਇਹ ਸਥਾਨ ਸਿੱਖਾਂ ਅਤੇ ਬੁੱਧ ਧਰਮੀਆਂ ਲਈ ਸਾਂਝਾ ਪਵਿੱਤਰ ਸਥਾਨ ਹੈ। ਤੀਜੀ ਉਦਾਸੀ ਦੀ ਮਹੱਤਤਾ। ਬੱਚਿਓ, ਗੁਰੂ ਜੀ ਦੀ ਤੀਜੀ ਉਦਾਸੀ ਸਿੱਖੀ ਦੇ ਸੰਦੇਸ਼ ਨੂੰ ਸੰਸਾਰ ਦੇ ਦੂਰ ਦੁਰਾਡੇ ਖੇਤਰਾਂ ਤੱਕ ਲੈ ਗਈ। ਉਹਨਾਂ ਨੇ ਹਿੰਦੂ, ਮੁਸਲਿਮ, ਬੁੱਧ ਅਤੇ ਜਨਜਾਤੀ ਸਮੁਦਾਇਆਂ ਨੂੰ ਜੋੜਿਆ। ਉਹਨਾਂ ਦੀਆਂ ਸਿੱਖਿਆਵਾਂ ਨੇ ਸਮਾਨਤਾ, ਸੇਵਾ ਅਤੇ ਸਿਮਰਨ ਦੇ ਸਿਧਾਂਤਾਂ ਨੂੰ ਹਰ ਖੇਤਰ ਵਿੱਚ ਪਹੁੰਚਾਇਆ। ਬੁੱਧ ਧਰਮ ਨਾਲ ਸੰਬੰਧ। ਸਿੱਕਮ, ਤਿੱਬਤ ਅਤੇ ਲਦਾਖ ਵਿੱਚ ਗੁਰੂ ਜੀ ਨੂੰ ਨਾਨਕ ਲਾਮਾ ਦੇ ਨਾਮ ਨਾਲ ਪੂਜਿਆ ਜਾਂਦਾ ਸੀ। ਸਥਾਨਕ ਬੁੱਧ ਭਿਕਸ਼ੂਆਂ ਨੇ ਉਹਨਾਂ ਨੂੰ ਪਦਮਸੰਭਵ ਦੀ ਰੂਹ ਦਾ ਅਵਤਾਰ ਮੰਨਿਆ। ਜਾਤ-ਪਾਤ ਦਾ ਵਿਰੋਧ। ਗੁਰੂ ਜੀ ਨੇ ਹਿਮਾਲਿਆ ਦੇ ਖੇਤਰਾਂ ਵਿੱਚ ਵੀ ਜਾਤ-ਪਾਤ ਦੀ ਵੰਡ ਦਾ ਵਿਰੋਧ ਕੀਤਾ। ਉਹ ਨੀਵੀਆਂ ਜਾਤੀਆਂ ਅਤੇ ਜਨਜਾਤੀਆਂ ਨੂੰ ਸੰਗਤ ਵਿੱਚ ਸਤਿਕਾਰ ਦਿੰਦੇ ਸਨ। ਸੰਗੀਤ ਦੀ ਸ਼ਕਤੀ। ਗੁਰੂ ਜੀ ਦੇ ਸ਼ਬਦ ਅਤੇ ਮਰਦਾਨਾ ਦਾ ਰਬਾਬ ਹਿਮਾਲਿਆ ਦੀਆਂ ਵਾਦੀਆਂ ਵਿੱਚ ਗੂੰਜਦਾ ਸੀ। ਸਥਾਨਕ ਲੋਕ ਇਹਨਾਂ ਸੁਰਾਂ ਵਿੱਚ ਪਰਮਾਤਮਾ ਦੀ ਜੋਤ ਵੇਖਦੇ ਸਨ। ਅੰਤ ਅਤੇ ਵਾਪਸੀ। ਪੰਜ ਸਾਲਾਂ ਦੀ ਔਖੀ ਯਾਤਰਾ ਤੋਂ ਬਾਅਦ ਗੁਰੂ ਜੀ ਕਸ਼ਮੀਰ ਦੀ ਵਾਦੀ ਰਾਹੀਂ ਪੰਜਾਬ ਵਾਪਸ ਪਰਤੇ।
ਉਹ ਕਰਤਾਰਪੁਰ ਪਹੁੰਚੇ, ਜਿੱਥੇ ਉਹਨਾਂ ਨੇ ਸੰਗਤ ਨਾਲ ਆਪਣੀਆਂ ਸਿੱਖਿਆਵਾਂ ਸਾਂਝੀਆਂ ਕੀਤੀਆਂ। ਤੀਜੀ ਉਦਾਸੀ ਨੇ ਸਿੱਖੀ ਦੇ ਸੰਦੇਸ਼ ਨੂੰ ਹਿਮਾਲਿਆ ਦੀਆਂ ਚੋਟੀਆਂ ਅਤੇ ਸਮੁੰਦਰ ਪਾਰ ਦੇ ਖੇਤਰਾਂ ਤੱਕ ਫੈਲਾਇਆ। ਘੱਟ ਜਾਣੀਆਂ ਜਾਂਦੀਆਂ ਨਿਸ਼ਾਨੀਆਂ। ਪੈਰਾਂ ਦੇ ਨਿਸ਼ਾਨ। ਸਿੱਕਮ ਦੇ ਲਾਚੇਨ ਗੋਮਫਾ, ਤਿੱਬਤ ਦੇ ਸਾਕਿਆ ਮਠ ਅਤੇ ਲਦਾਖ ਦੇ ਲੇਹ ਵਿੱਚ ਗੁਰੂ ਜੀ ਦੇ ਪੈਰਾਂ ਦੇ ਨਿਸ਼ਾਨ ਸੰਭਾਲੇ ਜਾਂਦੇ ਹਨ। ਚੋਗਾ ਅਤੇ ਕਮੰਡਲ। ਲਾਚੇਨ ਗੋਮਫਾ ਵਿੱਚ ਗੁਰੂ ਜੀ ਦਾ ਚੋਗਾ ਅਤੇ ਕਮੰਡਲ ਸਥਾਨਕ ਲੋਕਾਂ ਅਤੇ ਸਿੱਖ ਸ਼ਰਧਾਲੂਆਂ ਲਈ ਪਵਿੱਤਰ ਹਨ। ਤਾਸ਼ਕੰਦ ਦੀ ਵਿਵਾਦਤ ਯਾਤਰਾ। ਕੁਝ ਮੌਖਿਕ ਪਰੰਪਰਾਵਾਂ ਅਨੁਸਾਰ ਗੁਰੂ ਜੀ ਤਾਸ਼ਕੰਦ ਗਏ, ਪਰ ਇਸ ਦੀ ਪੁਸ਼ਟੀ ਸੀਮਤ ਹੈ। ਸੰਦਰਭ ਅਤੇ ਸਾਵਧਾਨੀ ਬੱਚਿਓ, ਜਨਮ ਸਾਖੀਆਂ, ਜਿਵੇਂ ਪੁਰਾਤਨ, ਭਾਈ ਬਾਲਾ ਅਤੇ ਮਿਹਰਬਾਨ, ਗੁਰੂ ਜੀ ਦੀਆਂ ਯਾਤਰਾਵਾਂ ਦਾ ਮੁੱਖ ਸਰੋਤ ਹਨ, ਪਰ ਇਹ ਗੁਰੂ ਜੀ ਦੇ ਸਮੇਂ ਤੋਂ ਦਹਾਕਿਆਂ ਬਾਅਦ ਲਿਖੀਆਂ ਗਈਆਂ, ਇਸ ਲਈ ਕੁਝ ਮਿਥਿਹਾਸਕ ਤੱਤ ਸ਼ਾਮਲ ਹੋ ਸਕਦੇ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ, ਜਿਵੇਂ ਸਿੱਧ ਗੋਸ਼ਟ, ਸਭ ਤੋਂ ਪ੍ਰਮਾਣਿਕ ਸਰੋਤ ਹਨ। ਅੰਤਿਮ ਸੰਦੇਸ਼। ਮੇਰੇ ਪਿਆਰੇ ਬੱਚਿਓ, ਗੁਰੂ ਨਾਨਕ ਜੀ ਦੀ ਤੀਜੀ ਉਦਾਸੀ ਸਾਨੂੰ ਸਿਖਾਉਂਦੀ ਹੈ ਕਿ ਸੱਚ ਦਾ ਰਾਹ ਕੋਈ ਸੀਮਾ ਨਹੀਂ ਜਾਣਦਾ। ਉਹਨਾਂ ਨੇ ਬਰਫੀਲੀਆਂ ਚੋਟੀਆਂ ਤੇ ਜਾ ਕੇ ਵੀ ਇੱਕ ਓੰਕਾਰ ਦੀ ਜੋਤ ਜਗਾਈ। ਅੱਜ ਜਦੋਂ ਤੁਸੀਂ ਗੁਰਦੁਆਰੇ ਜਾਂਦੇ ਹੋ, ਗੁਰੂ ਜੀ ਦੇ ਸ਼ਬਦ ਸੁਣਦੇ ਹੋ, ਤਾਂ ਯਾਦ ਰੱਖੋ ਕਿ ਇਹ ਉਸ ਮਹਾਨ ਯਾਤਰੀ ਦੀ ਦੇਣ ਹੈ, ਜਿਸ ਨੇ ਸਾਡੇ ਲਈ ਸੱਚ, ਸੇਵਾ ਅਤੇ ਪਿਆਰ ਦਾ ਰਾਹ ਰੌਸ਼ਨ ਕੀਤਾ। ਜੇ ਤੁਹਾਨੂੰ ਕੋਈ ਖਾਸ ਕਹਾਣੀ ਜਾਂ ਸਥਾਨ ਬਾਰੇ ਹੋਰ ਜਾਣਨਾ ਹੈ, ਤਾਂ ਦੱਸੋ, ਤੁਹਾਡੀ ਦਾਦੀ ਸਭ ਸੁਣਾਵੇਗੀ।